ਆਹ ਦੇਖਲੋ ਚਿੱਟੀ ਦਾੜੀ ਵਾਲੇ ਬਾਬੇ ਦੀ ਕਰਤੂਤ, ਵਿਆਹ ਵਿੱਚ ਸ਼ਰੇਆਮ ਫੜੀ ਕੁੜੀ। ਅਕਸਰ ਹੀ ਬਹੁਤ ਸਾਰੇ ਵਿਆਹਾਂ ਵਿੱਚ ਆਰਕੈਸਟਰਾ ਲਗਵਾਈਆਂ ਜਾਂਦੀਆਂ ਨੇ, ਪਰ ਹੁਣ ਇੱਕ ਵੱਖਰੀ ਹੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਚਿੱਟੀ ਦਾੜੀ ਵਾਲਾ ਬਾਬਾ ਕੁੜੀ ਨੂੰ ਗੋਦੀ ਵਿੱਚ ਬਿਠਾ ਰਿਹਾ ਏ। ਦਰਅਸਲ ਇਹ ਇੱਕ ਵਿਆਹ ਦੀ ਵੀਡੀਓ ਦੱਸੀ ਜਾ ਰਹੀ ਹੈ ਅਤੇ ਜਦੋਂ ਇਹ ਆਰਕੈਸਟਰਾ ਵਾਲੀ ਕੁੜੀ ਕੋਲ ਬੈਠੇ ਨੌਜਵਾਨ ਤੋਂ ਪੈਸੇ ਫੜਨ ਲਈ ਆਉਂਦੀ ਏ ਤਾਂ ਉਸਦੇ ਕੋਲ ਬੈਠਾ ਬਾਬਾ ਕੁੜੀ ਨੂੰ ਧੱਕੇ ਨਾਲ ਫੜ ਕੇ ਗੋਦੀ ਵਿੱਚ ਬਿਠਾ ਲੈਂਦਾ ਏ। ਜਦੋਂ ਕੁੜੀ ਛਡਵਾ ਕੇ ਜਾਣ ਲੱਗਦੀ ਏ ਤਾਂ ਬਾਬਾ ਉਸ ਨੂੰ ਗੋਦੀ ਚੱਕ ਕੇ ਨੱਚਣ ਲੱਗ ਜਾਂਦਾ ਏ। ਸੋ ਸ਼ਰਮ ਆਉਣੀ ਚਾਹੀਦੀ ਏ ਇਸ ਬਾਬੇ ਨੂੰ ਇਹ ਕਰਤੂਤ ਕਰਦੇ ਨੂੰ, ਕਿਉਂਕਿ ਇਸ ਭੈਣ ਦੀ ਪਤਾ ਨਹੀਂ ਕੀ ਮਜਬੂਰੀ ਹੋਵੇਗੀ ਜਾਂ ਕੋਈ ਜ਼ਰੂਰਤ ਹੋਵੇਗੀ ਜੋ ਇਸ ਨੂੰ ਆਰਕੈਸਟਰਾ ਦਾ ਕੰਮ ਕਰਨਾ ਪੈ ਰਿਹਾ ਏ, ਕਿਉਂਕਿ ਕੋਈ ਵੀ ਕੁੜੀ ਨਹੀਂ ਚਾਹੁੰਦੀ ਕਿ ਉਸ ਨਾਲ ਇਹੋ ਜਿਹੀਆਂ ਹਰਕਤਾਂ ਕੀਤੀਆਂ ਜਾਣ। ਪਰ ਇਸ ਬਾਬੇ ਨੇ ਇਹ ਨਹੀਂ ਸੋਚਿਆ ਕਿ ਇਹ ਕੁੜੀ ਇਸ ਦੇ ਧੀ ਦੇ ਹਾਣ ਦੀ ਏ, ਸਗੋਂ ਇਸ ਬਾਬੇ ਨੇ ਆਹ ਕਰਤੂਤ ਕਰਕੇ ਆਪਣੀ ਸਿਆਣਪ ਖੂਹ ਖਾਤੇ ਵਿੱਚ ਪਾ ਲਈ। ਸੋ ਉਮਰ ਚਾਹੇ ਕੋਈ ਵੀ ਹੋਵੇ, ਆਪਣੀ ਇੱਜ਼ਤ ਆਪਣੇ ਹੱਥ ਵਿੱਚ ਹੁੰਦੀ ਏ। ਸੋ ਤੁਹਾਡੇ ਇਸ ਬਾਬੇ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਦੇ ਕੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।